ਘਰ ਦੇ ਬਾਹਰ ਕਾਰ ਦੇ ਹੇਠਾਂ ਦੇਤਾ। ਦੇਖੋ ਕਿਵੇਂ ਕਾਰ ਵਾਲੇ ਨੇ ਮਾਸੂਮ ਬੱਚਾ ਰੋਲਾ ਪੈਂਦਾ ਦੇਖ ਅੱਗੋਂ ਭਜਾ ਲਈ ਗੱਡੀ। ਮਾਤਾ ਰਾਣੀ ਦੇ ਮੁੰਡਨ ਕਰਵਾਉਣ ਦੇ ਲਈ ਜਾ ਰਿਹਾ ਸੀ ਪਰਿਵਾਰ, ਤਾਂ ਪਹਿਲਾਂ ਹੀ ਉੱਜੜ ਗਈਆਂ ਖੁਸ਼ੀਆਂ। ਤੁਸੀਂ ਵੀ ਦੇਖੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਲੋਕ ਸਾਵਧਾਨ ਹੋ ਜਾਣ। ਦੱਸ ਦਈਏ ਕਿ ਜਲੰਧਰ ਦੇ ਕਿਸ਼ਨਪੁਰਾ ਚੌਂਕ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿਸ ਨੇ ਰੂਹ ਤੱਕ ਕੰਬਾ ਦਿੱਤੀ ਹੈ, ਜਿੱਥੇ ਇੱਕ ਤਿੰਨ ਸਾਲ ਦਾ ਮਾਸੂਮ ਬੱਚਾ, ਜਿਸ ਦਾ ਕਿ ਪਰਿਵਾਰ ਮੁੰਡਨ ਕਰਵਾਉਣ ਦੇ ਲਈ ਧਾਰਮਿਕ ਸਥਾਨ ਤੇ ਜਾ ਰਿਹਾ ਸੀ, ਇਸ ਤੋਂ ਪਹਿਲਾਂ ਹੀ ਪਰਿਵਾਰ ਹਲੇ ਅੰਦਰ ਸੀ, ਬੱਚਾ ਘਰ ਤੋਂ ਬਾਹਰ ਨਿਕਲ ਜਾਂਦਾ ਹੈ ਤਾਂ ਇੱਕ ਤੇਜ਼ ਰਫ਼ਤਾਰ ਚਿੱਟੇ ਰੰਗ ਦੀ ਕਾਰ ਆਉਂਦੀ ਹੈ, ਜੋ ਬੱਚੇ ਨੂੰ ਗੱਡੀ ਦੇ ਹੇਠਾਂ ਬੁਰੀ ਤਰ੍ਹਾਂ ਦੇ ਨਾਲ ਕੁਚਲ ਦਿੰਦੀ ਹੈ, ਜਿਸ ਦੇ ਵਿੱਚ ਤਿੰਨ ਸਾਲ ਦੇ ਮਾਸੂਮ ਬੱਚੇ ਦੀ ਮੌਤ ਹੋ ਜਾਂਦੀ ਹੈ। ਰੋ ਰੋ ਪਰਿਵਾਰ ਦਾ ਬੁਰਾ ਹਾਲ ਹੈ, ਕਿਉਂਕਿ ਇੱਕ ਮਿੰਟ ਦੇ ਵਿੱਚ ਪਰਿਵਾਰ ਦੀਆਂ ਖੁਸ਼ੀਆਂ ਗਮ ਦੇ ਵਿੱਚ ਬਦਲ ਜਾਂਦੀਆਂ ਨੇ। ਇੱਕ ਤਿੰਨ ਸਾਲ ਦਾ ਬੱਚਾ ਮਾਪੇ ਖੋ ਚੁੱਕੇ ਨੇ। ਸੋ ਡਰਾਈਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ।
ਮਾਤਾ ਦੇ ਚੱਲੇ ਦੀ ਝੰਡ ਲਹਾਉਣੀ ਸੀਗੀ। ਬਾਹਰ ਗੱਡੀ ਵਾਲਾ ਪਿੱਛੋਂ ਤੇਜ਼ ਆ, ਪਹਿਲੋਂ ਕੁੱਤਾ ਉਹਨੂੰ ਥੱਲੇ ਦਿੱਤਾ, ਉਹ ਮਰ ਗਿਆ। ਜਦੋਂ ਬਾਅਦ ਚ ਅਸੀਂ ਬਾਹਰ ਨੱਠ ਕੇ ਗਏ ਤਾਂ ਸਾਡੇ ਮੁੰਡੇ ਨੂੰ ਸੁੱਟ ਕੇ ਫਿਰ ਫਟਾਫਟ, ਤਾਂ ਉਦੋਂ ਹੀ ਪਤਾ ਲੱਗਾ ਜਦੋਂ ਰੌਲਾ ਪਿਆ, ਮੁੰਡਾ ਖੂਨੋ ਖੂਨ ਹੋਇਆ ਪਿਆ।
ਹੂੰ ਲੋਕਾਂ ਨੇ ਦੱਸਿਆ ਤੁਹਾਨੂੰ?
ਹਾਂਜੀ, ਨਹੀਂ ਅਸੀਂ।